ਬੀਤੇ ਦਿਨੀ ਗੁਜਰਾਤ ਪੁਲਿਸ ਜਲੰਧਰ ਦੇ ਭਾਰਗੋ ਕੈਂਪ ਥਾਣੇ ਦੇ ਵਿੱਚ ਪਹੁੰਚਦੀ ਹੈ ਤੇ ਇੱਕ ਦੋਸ਼ੀ ਨੂੰ ਕਿਹੜਾ ਗ੍ਰਿਫਤਾਰ ਕੀਤਾ ਜਾਂਦਾ। ਸਾਡੇ ਨਾਲ ਜਲੰਧਰ ਦੇ ਭਾਰਗੋ ਕੈਂਪ ਦੇ ਐਸਐਚਓ ਸਾਡੇ ਨਾਲ ਹੈ। ਗੁਰਦੀਪ ਜੀ, ਇਹ ਕੀ ਮਾਮਲਾ ਕੀ ਹੈ, ਕਿਹੜੇ ਗੁਜਰਾਤ ਪੁਲਿਸ ਆਈ ਸੀ?
ਇਹ ਗੁਜਰਾਤ ਪੁਲਿਸ ਕੱਲ੍ਹ ਸਾਡੇ ਕੋਲ ਆਈ ਸੀ ਹੈਲਪਲਾਈਨ ਵਾਸਤੇ ਕਿ ਉਹਨਾਂ ਨੂੰ ਕੋਈ ਇੱਥੇ ਸਾਡੇ ਇਲਾਕੇ ਵਿੱਚ ਅਵਤਾਰ ਨਗਰ ਸਾਈਡ 'ਤੇ ਕੋਈ ਮੁਰਤਜ਼ਾ ਅਲੀ ਨਾਮ ਦਾ ਬੰਦਾ ਰਹਿੰਦਾ ਅਤੇ ਉਹਨੂੰ ਉਹ ਰਾਊਂਡ ਅਪ ਕਰਨ ਆਏ ਸੀਗੇ ਅਤੇ ਉਹਦੇ ਖਿਲਾਫ ਉੱਥੇ FIR ਦਰਜ ਹੈ 379, 420 IT Act plus copyright act। ਇਹਦੇ ਬਾਰੇ ਪਤਾ ਲੱਗਾ ਕਿ ਉਹਨਾਂ ਨੇ ਦੱਸਿਆ ਕਿ ਇਹ ਕੋਈ ਜੀਓ ਹੋਟਸਟਾਰ ਕੰਪਨੀ ਹੈ, ਉਹਦੇ ਜਿਹੜੀ ਗੇਮਸ ਵਗੈਰਾ ਚੱਲਦੀਆਂ ਇੱਥੇ, ਅਤੇ ਉਹਨੂੰ ਉਹ ਕਾਪੀ ਕਰਕੇ ਉਹਦੇ ਸਿਗਨਲ ਜਾਂ ਉਹਦੀ ਕੀ ਤਿਆਰ ਕਰਕੇ ਕੁਛ ਇਸ ਤਰ੍ਹਾਂ ਕੋਈ ਉਹਦੇ ਖਿਲਾਫ FIR ਦਰਜ ਹੈ।
ਸਰ, ਕਿਹੜੇ ਥਾਣੇ ਦੇ, ਗੁਜਰਾਤ ਕਿਹੜੇ ਏਰੀਏ ਦੇ ਹੈ, ਕਿੱਥੋਂ ਦੇ?
ਗੁਜਰਾਤ ਦੇ CID crime, Gandhinagar, Gujarat, ਉੱਥੋਂ ਦੀ ਪੁਲਿਸ ਆਈ ਸੀ।
ਸਰ, ਇੱਥੇ ਕਿੱਥੇ ਰਹਿੰਦਾ ਸੀ, ਕਿੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ ਸੀ?
ਨਹੀਂ, ਇੱਥੇ ਆਪਣੇ ਅਵਤਾਰ ਨਗਰ 'ਚ ਰਹਿ ਰਿਹਾ ਸੀਗਾ ਔਨ ਰੈਂਟ। ਬਾਕੀ ਇਹ ਨਹੀਂ ਪਤਾ ਵੀ ਕਦੋਂ ਤੋਂ, ਕਿੰਨੀ ਚਿਰ ਤੋਂ ਰਹਿ ਰਿਹਾ ਸੀ।
ਸਰ, ਇਹਨਾਂ ਦਾ ਕੋਈ ਪਾਕਿਸਤਾਨ ਦੇ ਨਾਲ ਵੀ ਲੈਣ ਦੇਣ ਰਾਬਤਾ ਹੈਗਾ?
ਨਹੀਂ, ਮੇਰੀ ਉਹਨਾਂ ਗੁਜਰਾਤ ਪੁਲਿਸ ਨਾਲ ਗੱਲ ਹੋਈ ਸੀ, ਇਹੋ ਜਿਹੀ ਕੋਈ ਗੱਲ ਨਹੀਂ, ਸਿਰਫ copyright act, IT act ਹੈ।
ਜੀ।
ਹਾਂਜੀ।
ਇਹ ਕੋਈ ਇਹਨਾਂ ਦਾ ਕੋਈ ਪੈਸੇ ਦਾ ਵੀ ਇਹਨੇ ਕੋਈ ਟ੍ਰਾਂਜੈਕਸ਼ਨ ਹੈ ਜੀ?
ਇਹ ਜੀ ਉਹੀ ਬੈਟਰ ਦੱਸ ਸਕਦੇ, ਗੁਜਰਾਤ ਪੁਲਿਸ ਦੱਸ ਸਕਦੀ ਜ਼ਿਆਦਾ।
ਕੀ ਇਹ ਕੋਈ ਦੱਸਿਆ ਜਾ ਰਿਹਾ, ਮੀਡੀਆ ਦੇ ਵਿੱਚ ਵੀ ਆ ਰਿਹਾ, ਇਹ ਪਾਕਿਸਤਾਨ ਦੇ ਨਾਲ ਇਹਦੇ ਨਾਲ ਕੋਈ ਜਾਸੂਸ ਹੈ?
ਨਹੀਂ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਇਹਦੇ ਉਹੀ ਜ਼ਿਆਦਾ ਦੱਸ ਸਕਦੇ, ਬਾਕੀ ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈ।